ਹੋਰ ਬਾਈ ਰਾਜ, ਵਧੀਆ ਤੇਰਾ ਟਾਈਮ ਨਿਬੜ ਗਿਆ। ਸਾਨੂੰ ਤਾਂ ਅਸੀਂ ਵੀ ਅੱਜ ਸ਼ਾਮ ਤੱਕ ਮਸਾਂ ਵੱਢਾਂਗੇ।
ਉਹ ਸ਼ਾਬਾਸ਼ ਏ ਬਾਈ ਅਮਰਤ ਤੁਹਾਡੇ, ਤੁਸੀਂ ਵਧੀਆ ਹਿੰਮਤ ਮਾਰੀ ਜਿਹੜੀ ਵੱਢ ਗਏ, ਨਹੀਂ ਤਾਂ ਯਾਰ ਸਪੈਸ਼ਲ ਤੁਹਾਨੂੰ ਕੱਲ ਨੂੰ ਫੇਰ ਆਉਣਾ ਪੈਣਾ ਸੀ ਇੱਧਰ।
ਆਉਣਾ ਪੈਣਾ ਸੀ ਬਾਈ, ਕੱਲ ਨੂੰ ਅਸੀਂ ਜਾਣਾ ਸੋਇਓ ਪਾਰ ਹਰਜਿੰਦਰ ਕੇ, ਤੇ ਉਧਰ ਦਿਹਾੜੀ ਲੱਗ ਜਾਣੀ ਸਾਡੀ ਕੱਲ ਨੂੰ ਤਾਂ।
ਉਹ ਹੋਰ ਯਾਰ, ਜਦੋਂ ਬੱਦਲ ਹੁੰਦੇ ਸੀ ਨਾ, ਦੇਖ ਕੇ ਤਾਪ ਚੜਨ ਵਾਲਾ ਹੋ ਜਾਂਦਾ ਸੀਗਾ। ਚੰਗਾ ਹੋ ਗਿਆ ਨਿਬੜ ਗਿਆ ਕੰਮ।
ਵਧੀਆ ਹੋ ਗਿਆ ਬਾਈ। ਔਰ ਕੱਲ ਪਰਸੋਂ ਕੱਸ ਵੀ ਬਹੁਤ ਪੈਣਾ ਸਾਡੇ ਤੇ, ਇੱਕ ਮੌਸਮ ਖਰਾਬ ਹੈ ਤੇ ਹਰ ਕੋਈ ਕਹਿੰਦਾ ਵੀ ਕੱਲ ਨੂੰ ਹੀ ਆ ਜਾਓ, ਕੱਲ ਨੂੰ ਹੀ ਆ ਜਾਓ। ਅਸੀਂ ਬਹੁਤ ਕੱਸ ਚ ਹੁਣ।
ਹੋਰ ਹੋਰ ਯਾਰ, ਚੰਗਾ ਹੋ ਗਿਆ।
ਬਾਈ ਰਾਜ, ਆਪਣਾ ਵਾਹਣ ਕਿੰਨਾ ਭਲਾ?
ਲੈ ਸੁਣ ਬਾਈ ਅਮਰਤ, ਰੱਬ ਨੂੰ ਜਾਨ ਦੇਣੀ ਆ, ਐਵੇਂ ਕਾਹਤੋਂ ਮੈਂ ਝੂਠ ਬੋਲੀ ਜਾਵਾਂ? ਆ ਸਾਢੇ ਚਾਰ ਕਿੱਲਿਆਂ ਤੋਂ ਮਰਲਾ ਜਾਂ ਅੱਧਾ ਮਰਲਾ ਉੱਤੇ ਹੋ ਸਕਦਾ, ਬਸ ਇੰਨੀ ਕੀ ਆ ਪੈਲੀ ਮੇਰੀ।
ਉਹ ਆ ਗਿਆ ਨਾ ਸੱਚ ਸਾਹਮਣੇ।
ਉਹ ਜਿੰਦੇ ਬਾਈ ਤੂੰ?
ਕਿਉਂ, ਮੈਂ ਗਲਤ ਟਾਈਮ ਤੇ ਆ ਗਿਆ ਜਿਹੜਾ ਇੰਨਾ ਹੈਰਾਨ ਹੋ ਗਿਆ?
ਨਹੀਂ ਨਹੀਂ ਨਹੀਂ, ਮੈਂ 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 ਕਾਹਤੋਂ ਹੈਰਾਨ ਹੋਣਾ?
ਰਾਜ ਬਾਈ, ਤੁਸੀਂ ਆਪਦੀਆਂ ਗੱਲਾਂ ਬਾਅਦ ਚ ਕਰਿਓ, ਪਹਿਲਾਂ ਤੂੰ ਮੈਨੂੰ ਦੱਸ ਤੁਹਾਡਾ ਵਾਹਣ ਕਿੰਨਾ ਹੈ? ਸਾਢੇ ਚਾਰ ਕਿੱਲੇ ਕਿ?
ਹਾਂ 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 ਬਾਈ, ਹਾਂ, ਇੰਨਾ ਕੀ ਹੋਣਾ, ਜਾਂ ਤਾਂ ਮਾੜਾ ਮੋਟਾ ਵੱਧ ਹੋਣਾ ਅਹ, ਜਾਂ ਮਾੜਾ ਮੋਟਾ ਘੱਟ ਹੋਊਗਾ, ਬਸ ਇੰਨਾ ਕੀ ਹਵਾਨ ਬਾਈ।
ਉਹ ਬਾਈ ਅਮਰ ਸਿਆਂ, ਬਚ ਕੇ ਰਹੀਏ ਤੋਂ, ਇਹ ਬੰਦਾ ਬਹੁਤ ਚਲਾਕ ਹੈ। ਮੈਂ ਪਿਛਲੇ ਤਿੰਨ ਸਾਲ ਇਹਦਾ ਵਾਹ ਠੇਕੇ ਤੇ ਵਾਹਿਆ ਹੈ, ਤੇ ਹੁਣ ਤੈਨੂੰ ਇਹ ਵਢਾਈ ਸਾਢੇ ਚਾਰ ਕਿੱਲਿਆਂ ਦੱਸੀ ਜਾਂਦਾ ਹੈ। ਤੇ ਮੈਥੋਂ ਇਹ ਪਤੰਦਰ ਪੰਜਾਂ ਕਿੱਲਿਆਂ ਦੇ ਹਿਸਾਬ ਨਾਲ ਠੇਕਾ ਲੈ ਗਿਆ, ਤੇ ਹੁਣ ਜਦੋਂ ਕਣਕ ਦੇ ਪੈਸੇ ਦੇਣ ਦੀ ਵਾਰੀ ਆਈ ਹੈ।
ਇਸੇ ਵਾਹਣ ਨੂੰ ਇਹ ਸਾਢੇ ਚਾਰ ਕਿੱਲੇ ਦੱਸੀ ਜਾਂਦਾ ਹੈ। ਵਾਹ ਓਏ ਚਲਾਕ ਸੱਜਣਾ।
ਅਸਲ ਦੇ ਵਿੱਚ ਬਾਈ ਅਮਰਤ, ਮੈਨੂੰ ਪੂਰੀ ਚੰਗੀ ਤਰ੍ਹਾਂ ਪਤਾ ਨਹੀਂ ਵੀ ਇਹ ਸਾਢੇ ਚਾਰ ਕਿੱਲੇ ਆ ਕਿ ਪੰਜ ਕਿੱਲੇ। ਬਾਕੀ ਗੱਲ ਬਈ ਆਪਾਂ ਕਿਤੇ ਝੂਠ ਨਹੀਂ ਮਾਰਿਆ, ਰੱਬ ਨੂੰ ਜਾਨ ਦੇਣੀ ਆ ਯਾਰ।
ਉਹ ਰੱਬ ਨੂੰ ਤਾਂ ਬਾਈ ਅਸੀਂ ਵੀ ਜਾਣ ਦੇਣੀ ਐ, ਪਰ ਲੱਗਦਾ ਤੂੰ ਨਾ ਰੱਬ ਮੂਹਰੇ ਵੀ ਝੂਠ ਬੋਲੇਗਾ ਤੇ ਉਹਨੂੰ ਵੀ ਚਾਰਨ ਦੀ ਕੋਸ਼ਿਸ਼ ਕਰੇਗਾ।
ਉਹ ਚਲੋ ਚਲੋ, ਐਂ ਕਰੋ ਤੁਸੀਂ, ਨਾ ਤੁਹਾਡੀ ਨਾ ਮੇਰੀ, ਪੌਣੇ ਕੁ ਪੰਜ ਕਿੱਲੇ ਦੇ ਹਿਸਾਬ ਨਾਲ ਲਾ ਲਓ।